ਜਦੋਂ ਮੇਰੀ ਫਿਲਮ ਆਈ ਸੀ ਸਰਦਾਰ ਜੀ ਉਹ ਫਰਵਰੀ ਚ ਬਣੀ ਸੀ ਜਦੋਂ ਆਲਰੇਡੀ ਮੈਚ ਖੇਲਦੇ ਵੇਲੇ ਸੀ ਅਰਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ ਅਟੈਕੀ ਅਸੀਂ ਉਦੋਂ ਵੀ ਅਰਦਾਸ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲ ਜੇ ਅਸੀਂ ਆਪਣੇ ਦੇਸ਼ ਦੇ ਨਾਮ ਪਰ ਜਿਹੜੇ ਹੁਣ ਮੈਚ ਹੋਏ ਹੈ ਇਹਨਾਂ ਦੇ ਮੇਰੀ ਫਿਰਮ ਦਾ ਫਰਕ ਬਹੁਤ ਹੈ ਸਾਡੀ ਫਿਰ ਪਹਿਲਾ ਸ਼ੂਟ ਹੋਈ ਸੀ ਮੈਚ ਬਾਅਦ ਸ਼ੂਟ ਹੋਇਆ ਤੇ ਨੈਸ਼ਨਲ ਮੀਡੀਆ ਦਾ ਜ਼ੋਰ ਲੱਗਿਆ ਦਜੀ ਦਸਾਦ ਨੂੰ ਦੇਸ਼ ਦੇ ਖਿਲਾਫ ਦੋਸ਼ ਲਾਦੇ ਨੇ ਪਰ ਪੰਜਾਬੀ ਦੇ ਸਰਦਾਰ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦਾ ਮੇਰੇ ਕੋਲ ਬਹੁਤ جواب ਹੈ ਮੈਂ ਚੁੱਪ ਰਿਆ ਮੈਂ ਆਪਣੇ ਅੰਦਰ ਰੱਖਿਆ ਸਾਰੀਆਂ ਗੱਲਾਂ ਮੈਂ ਬੋਲਿਆ ਨਹੀਂ ਮੇਰੇ ਕੋਲ جواب ਬਹੁਤ ਹੈ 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 ਕਿ ਕੋਈ ਕੁਝ ਵੀ ਗਵੇ ਤੁਹਾਨੂੰ ਤੁਸੀਂ ਉਸ ਜ਼ਹਿਰ ਨੂੰ ਆਪਣੇ ਅੰਦਰ ਨਹੀਂ ਲੈ ਕੇ ਜਾਣਾ ਇਹ ਮੈਂ ਸਿੱਖਿਆ ਇਹ ਲਾਈਫ ਸਿਖਿਆ ਇਸ ਕਰਕੇ ਮੈਂ ਬੋਲਿਆ ਨਹੀਂ ਮੈਂ ਚੁੱਪ ਰਹਿਣਾ ਪਰ ਤੁਹਾਡਾ ਪਿਆਰ ਹੈ ਮੈਂ ਅੱਜ ਮੇਰੇ ਦੇਖਦਾ ਚੱਗਾ ਮੈਂ ਦੇਖਿਆ ਤਾਂ ਮੈਂ ਤੁਰਿਆ ਨਹੀਂ ਕਰਦਾ ਰਸਤੇ ਦੇ ਨੇ ਉਸਨੇ ਕਹਿ ਕੇ ਕਿ ਐਸ਼ੋ ਕਮੇ ਬਹੁਤ ਬਖਸ਼ੀਆ ਗੱਲਾਂ ਹੋਰ ਵੀ ਬਹੁਤ ਕਰਨ ਵਾਲੀਆਂ ਪਰ ਆਹ ਵਾਰਾ ਕਿਉਂਦਾ ਹੈ ਆਹ ਵਾਰਾ ਦੂਦਾਂਸ਼ੇ ਕਿ ਮੈਂ ਮੁਸਫਤ ਗਿਆ